ਕੱਲ੍ਹ ਮਿਤੀ ਗਿਆਰਾਂ ਦੋ ਪੱਚੀ ਨੂੰ ਸਮੇਤ ਪੁਲਿਸ ਪਾਰਟੀ ਮੈਂ ਨਾਕਾ ਪ੍ਰਬੰਧ ਤੇ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ ਤੇ ਮੁਖਬਰ ਖਾਸ ਨੇ ਮੇਰੇ ਪਾਸ ਆ ਕੇ ਮੈਨੂੰ ਮਲਾਕੀ ਕੋ ਦੱਸਿਆ ਕਿ ਇੱਕ ਬਰੇਜਾ ਗੱਡੀ ਹੈ, ਜਿਸ ਦਾ ਨੰਬਰ P B zero ਛੇ A Q ਪੰਦਰਾਂ ਇਕਾਨਵੇਂ ਹੈ, ਜੋ ਅੰਮ੍ਰਿਤਸਰ ਸਾਈਡ ਤੋਂ ਪਠਾਨਕੋਟ ਸਾਈਡ ਵੱਲ ਆ ਰਹੀ ਹੈ, ਜਿਸ ਨਾਲ ਇੱਕ ਲੇਡੀ ਤੇ ਇੱਕ ਚਾਰ ਸਾਲ ਚਾਰ ਪੰਜ ਸਾਲ ਦਾ ਬੱਚਾ ਬੈਠਾ ਹੈ, ਜੋ ਬੱਚੇ ਤੇ ਲੇਡੀ ਆੜ ਵਿੱਚ ਲੈ ਕੇ ਇਹ ਕੰਮ ਕਰਦੇ ਆ। ਤੇ ਅੱਧਾ ਘੰਟਾ ਬਾਅਦ ਜਦੋਂ ਅਸੀਂ ਗੱਡੀਆਂ ਚੈਕਿੰਗ ਕਰ ਰਹੇ ਸੀ, ਸਾਰੀ ਗੱਡੀ ਚੈਕਿੰਗ ਕਰ ਰਹੇ ਸੀ, ਇੱਕ ਬਰੇਜਾ ਗੱਡੀ ਨੰਬਰ ਜਿਹੜੀ ਹੈ P B zero ਛੇ Q ਪੰਦਰਾਂ ਇਕਾਨਵੇਂ ਆਈ ਹੈ। ਉਹਨੂੰ ਆਪਾਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜੋ ਪਹਿਲਾਂ ਪੁਲਿਸ ਪਾਰਟੀ ਨੂੰ ਦੇਖ ਕੇ ਗੱਡੀ ਨੂੰ ਅੱਗੇ ਪਿੱਛੇ ਭਜਾਉਣ ਲੱਗਿਆ, ਪਰ ਨਾਕਾ ਸਖਤ ਹੋਣ ਕਰਕੇ ਅਸੀਂ ਉਹਨੂੰ ਭੱਜਣ ਨਹੀਂ ਦਿੱਤਾ ਤੇ ਕਾਬੂ ਕਰਕੇ ਕਾਬੂ ਕਰਕੇ ਗੱਡੀ ਦੀ ਸਰਚ ਕਰਨ ਤੋਂ ਪਹਿਲਾਂ ਅਸੀਂ ਕੋਈ ਪਬਲਿਕ ਦਾ ਗਵਾਹ ਪ੍ਰਾਈਵੇਟ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅੰਧੇਰਾ ਹੋਣ ਕਰਕੇ ਕੋਈ ਸ਼ਾਮਲ ਪੁਲਿਸ ਪਾਰਟੀ ਨਹੀਂ ਹੋਇਆ। ਉਸ ਤੋਂ ਬਾਅਦ ਚ ਮੈਂ ਸਾਥੀ ਕਰਮਚਾਰੀ ਦੀ ਮਦਦ ਨਾਲ, ਉਸ ਵੇਲੇ ਮੇਰੇ ਨਾਲ ਲੇਡੀ ਕਾਂਸਟੇਬਲ ਸਤੀਸ਼ ਕੁਮਾਰੀ ਵੀ ਸੀ, ਉਹਨਾਂ ਦੀ ਸਹਾਇਤਾ ਨਾਲ ਮੈਂ ਜਦੋਂ ਗੱਡੀ ਦੀ ਸਰਚ ਕੀਤੀ ਹੈ ਤਾਂ ਗੱਡੀ ਇਹ ਬਰੇਜਾ ਜਿਹੜੀ ਸੀ, ਉਹਦੇ ਗੇਅਰ ਬਾਕਸ ਦੇ ਲਾਗਿਓਂ ਇੱਕ ਪਾਰਦਰਸ਼ੀ ਮੋਮੀ ਲਿਫਾਫਾ ਚਿੱਟੇ ਰੰਗ ਦਾ ਮਿਲਿਆ। ਉਸ ਵਿੱਚੋਂ ਹੈਰੋਇਨ ਬਰਾਮਦ ਹੋਈ, ਜੋ ਅਸੀਂ ਮੌਕੇ ਤੇ ਹੀ ਹੀਰੋਇਨ ਜਿਹੜੀ ਹੈ ਉਹਦਾ ਕੰਪਿਊਟਰ ਕੰਡਾ ਕੀਤਾ, ਵੇਟ ਕਰਕੇ ਉਹਦਾ ਜੋ ਸਤਾਈ ਗ੍ਰਾਮ ਹੀਰੋਇਨ ਸੀ। ਤੇ ਮੌਕੇ ਤੇ ਅਸੀਂ ਅੱਗੇ ਇਹਨਾਂ ਦੇ ਆਪਣੇ ਥਾਣਾ ਤਾਰਾਗੜ੍ਹ ਵਿੱਚ ਐਫ ਆਈ ਆਰ ਦਰਜ ਕਰਵਾਈ ਹੈ, ਜੋ ਮੁਕੱਦਮਾ ਨੰਬਰ ਅੱਠ ਆਇਆ ਸੀ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਇਹਨਾਂ ਤੋਂ ਸ਼ਮਸ਼ੇਰ ਸਿੰਘ ਨੇ ਸਾਨੂੰ ਦੱਸਿਆ ਸੀ ਕਿ ਮੇਰੇ ਤੇ ਇੱਕ ਪਰਚਾ ਪਹਿਲੇ ਵੀ ਕੋਈ N D P S act ਹੈਗਾ ਤੇ ਇੱਕ ਪਰਚਾ ਤਿੰਨ ਸੌ ਸੱਤ ਆਈ ਪੀ ਸੀ ਦਾ ਵੀ ਇਹਨਾਂ ਚੱਲ ਰਿਹਾ। ਇਹ ਹੈਗੇ ਨੇ ਜੀ ਡੇਰਾ ਬਾਬਾ ਨਾਨਕ, ਪਿੰਡ ਧਰਮਕੋਟ ਪੈਂਦਾ ਉੱਥੇ ਤੇ ਹਾਲ ਇਹ ਅੰਮ੍ਰਿਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.